ਲੈ ਉਹ
ਆ ਦੇਖ ਲਓ ਬਾਈ ਖੇਤ ਪਈ ਹੈ ਗਾਂ ਜੀ ਦਾ। ਬਾਕੀ ਹੁਣ ਖੇਤਾਂ ਕਨੀ ਦੇਖਦੇ ਜਾ ਕੇ ਕਿਆ ਬਣੂ।
ਥੱਲੇ ਭਰ ਗਏ ਸਾਰੇ ਹੀ।
ਲੈ ਐਨ ਦੇਖਦਾ ਥੱਲੇ, ਉਰੇ ਆ ਕੇ ਦੇਖ ਜੀ ਤੇ ਕਿੰਨੀ ਆਹ ਜਗ੍ਹਾ ਕਿੱਕਣਾ ਦਾਣੇ ਪਏ ਆ।
ਥੱਲੇ ਭਰ ਗਏ ਖੇਤ, ਭਰ ਗਏ ਸਾਰੇ। ਹੂੰ
ਲਓ ਜੀ ਬਾਈ, ਰੱਬ ਨੇ ਕਰਤਾ ਕੰਮ ਉਹੀ, ਦੇਖ ਲਓ ਬਾਈ। ਆਹ ਪਾਣੀ ਨਹੀਂ ਮਾਰਦਾ ਹੈਗਾ, ਐਹਣ ਮਾਰਦੀ ਹੈ।
ਕਹਿੰਦੇ ਪਾਣੀ ਪਾਣੀ ਐਣ ਮਾਰ ਦੇ ਬਾਈ।
ਪਾਣੀ ਤਾਂ ਜਿੰਨਾ ਮਰਜ਼ੀ ਪੈ ਜਾਵੇ
ਇੰਨੇ ਦਿਨ ਦੇ ਡੀਕਦੇ ਆ ਬਾਈ ਮੀਂਹ ਪੈ ਜਾਵੇ ਬਈ, ਪਾਣੀ ਲਾਈਏ ਨਾ ਕਣਕ ਨੂੰ, ਮੀਂਹ ਪੈ ਜਾਵੇ।
ਪਰ।
ਕੱਲ ਬਾਈ ਸਾਰਾ ਕੰਪਲੀਟ ਕਰਤਾ ਪਾਣੀ, ਕੱਲ ਮੀਂਹ, ਅੱਜ ਮੀਂਹ ਪੈ ਗਿਆ
ਲਓ ਜੀ ਬਾਈ, ਖੇਤ 'ਚ ਪਹੁੰਚੇ। ਹਾਂ ਜੀਤ ਬਾਈ,
ਬਾਈ। ਇੱਧਰ ਮੋਟੀ ਹੈ ਯਾਰ, ਹੁਣ ਤੱਕ ਨਹੀਂ ਪਿਘਲੀ ਬਾਈ।
ਬੱਲੇ ਬੱਲੇ।
ਆ ਵਿੱਚ ਕਿਕਣਾ ਭਰੇ ਪਈ ਖੇਤ
ਇੱਧਰ ਬੱਲ ਦਾ ਵੀ ਹਾਲ ਦੇਖ ਲਾ ਕੇ।
ਹਾਂ ਪੰਤੀ ਉਹ ਤੁਹਾਡੀ ਜਿਹੜੀ ਬਾਈ ਆ ਟੁੱਟ ਗਈ ਨਾ, ਇਹ ਕਾਮਯਾਬ ਨਹੀਂ ਹੋਣੀ ਹੈਗੀ।
ਬੱਲਾ ਚੱਲ ਪਿਆ
ਚੱਲ ਆ ਕਿਆ ਕਰੂਗੀ?
ਆ ਹੇਠਾਂ ਹੀ ਦੇਖ ਲੈ ਬਾਈ, ਟੁੱਟੀ ਵੀ ਆ, ਦੇਖ ਲੈ।
ਹਾਂ ਬਈ, ਗਰੇ ਤਾਂ ਲੱਗੇ ਬਾਈ ਯਾਰ, ਵਿੱਚ ਵਿੱਚ ਭਰ ਗਿਆ
ਹਾਂ
ਲੈ
ਆ ਵਾਰ ਬਾਈ, ਬੱਲ ਦੇ ਵਿੱਚ ਫਸਿਆ।
ਲੈ ਕਿਆ ਕਰੂਗੀ ਇਹ ਬੱਲ ਵੀ ਯਾਰ, ਕੱਦੀ ਖੁਰ ਗਈ ਸਮਝ ਲੈ।
ਹਾਂ ਜੀਤ ਬਾਈ, ਉਹ ਤੇਰੀ
ਇਹਦਾ ਖੇਤਾਂ 'ਚ ਵੀ ਪੈਣੀ ਉਹਨੇ ਜਿਹੜਾ ਹੁਣ ਹੁਣ ਤੱਕ ਪਈ ਆ।
ਬਾਈ ਦੇਖ ਲਓ, ਸਿਰਫ ਦਸ ਮਿੰਟ ਦੀ ਰੱਬ ਦੀ ਮਾਰ ਨੇ ਕਿੰਨਾ ਨੁਕਸਾਨ ਕਰਤਾ।
ਦਸ ਮਿੰਟ
ਛੇ ਮਹੀਨੇ ਦੀ ਫਸਲ ਹੈ ਇਹ।
ਸਹੀ ਗੱਲ ਆ।
ਬਾਕੀ ਕਿਆ ਕਰੂੰਗਾ ਬੰਦਾ ਬਾਈ, ਆਹ ਵੀ ਦੇਖ ਲਓ ਤੁਸੀਂ,
ਲੈ ਦੇਖ ਲੈ, ਖੱਬਲ ਪਰ ਤਾਂ ਖੁਰੀ ਨਹੀਂ ਹੈਗੀ ਇਹ।
ਕਿਉਂਕਿ ਆ ਅਜੀ ਤਾਂ ਵਿੱਚ ਵਿੱਚ ਤਾਂ ਬਹੁਤ ਬੜੀ ਪਈ ਵੀ ਹੈ।
ਹੂੰ
ਬਾਕੀ ਬਾਈ ਦੇਖ ਲਓ ਤੁਸੀਂ ਖੇਤਾਂ ਦੇ ਵਿੱਚ ਹਲੇ ਉੱਪਰ ਵੀ ਆਹ ਦੇਖ ਲੈ, ਵਿੱਚ ਹਲੇ ਵੀ ਉੱਕਣੀ ਪਈ ਹੈ।
ਉੱਪਰ ਵੀ ਫਸੀ ਪਈ ਬੱਲਾਂ ਦੇ। ਲੈ ਹਾਂ
ਬੱਲਾਂ ਭਾਂਤੀਆਂ ਯਾਰ।
ਆਹ ਖੇਤਾਂ ਜਾ ਕੇ ਮਿਲਦੀ
ਆਹ ਦੇਖੋ ਬਾਈ ਬੱਲਾਂ ਕਿਹੜੇ ਹਿਸਾਬ ਨਾਲ ਝਾੜ ਕੇ ਵਿੱਚ ਗੇਰਦੀਆਂ ਆ।
ਵਿੱਚ ਵਿੱਚ ਤਾਂ ਮੋਟੀ ਬਹੁਤ ਆ।
ਵਿੱਚ ਦੇਖ ਜੀ ਤੇ ਬੱਲਾਂ ਕਿਵੇਂ ਝਾੜ ਕੇ ਗਿਰੀਆਂ ਵੀਆਂ ਏ। ਆਹ ਦੇਖੋ ਬਾਈ, ਸਾਰੇ ਨਵੇਂ ਦਾਣੇ ਭੁਰ ਕੇ ਗਿਰੇ ਪਏ ਹੇਠਾਂ। ਬਾਈ ਜੀ ਤੇ ਬਹੁਤ ਨੁਕਸਾਨ ਆ ਬਾਈ। ਵਿੱਚ ਦੇਖ ਜੀ ਤੇ ਕਿਹੜੇ ਹਿਸਾਬ ਨਾਲ ਪਈ ਆ ਹਲੇ।
ਹੈ ਨਾ, ਵਿੱਚ ਕੇ ਬਾਹਰ ਵੀ ਇੱਕਣਾ ਹੀ ਪਈ ਹੈ।
ਹੂੰ ਕਿਆ ਕਰੂੰਗਾ ਯਾਰ ਬੰਦਾ ਬਾਈ। ਹੋਰ ਪਾਸੇ ਵੀ ਪੈਂਦੀ ਦੀ ਬਾਈ, ਸਾਡਾ ਇਲਾਕਾ ਬਚਿਆ ਪਤਾ ਜੇ ਇੱਧਰ ਵੀ ਕੰਮ ਜਾ ਹੋ ਲਿਆ। ਇੱਕ ਵਾਰ ਪਰੇ ਵੀ ਦੇਖ ਕੇ ਯਾਰ,
ਦੇਖਿਆ ਇੱਧਰ ਵੀ ਦੇਖ ਲੈ, ਸਾਰੇ ਪਾਸੇ ਹੀ ਆ, ਇੱਕੋ ਤਰ੍ਹਾਂ ਦੀ ਢਲੀ ਤੀ ਸਾਰੀ ਉਹ।
ਹੂੰ
ਸਾਡਾ ਹੀ ਬਾਈ ਏਰੀਆ ਰਹਿ ਗਿਆ ਤਾਂ ਇੱਧਰ ਵੀ ਇੱਧਰ ਵੀ ਕਿਰਪਾ ਹੋ ਗਈ ਬਾਈ ਬਾਬੇ ਦੀ, ਇਹੀ ਏਰੀਆ ਰਹਿ ਗਿਆ ਤਾਂ ਅਸੀਂ ਕਹਿੰਦੇ ਤੇ
ਰੋਕੀ ਆਪਣੀ ਸਕੂਟਰੀ ਇਸੇ ਰਾਹ। ਲੈ ਯਾਰ ਇੱਕ ਹੋਰ ਗੱਲ ਦੇਖ,
ਉਹ ਉਰੇ ਦੇਖ ਜੀ ਦਾ। ਹਾਂ
ਆਪਾਂ ਰਾਤ ਦੇ ਗੱਲ ਕਰਦੇ ਤੇ ਵੀ ਹੁਣ ਗਰਜਦਾ ਇਹ ਵੀ ਹੁਣ ਐਨ ਗਿਰੂਗੀ, ਹੁਣ ਤਾਂ ਗਰਜਿਆ ਨਹੀਂ, ਕੁਝ ਨਹੀਂ ਹੋਇਆ, ਮੀਂਹ ਦੇ ਨਾਲੇ ਸੁੱਕਾ ਕੰਮ ਕਰ ਗਿਆ ਹੈ ਬਾਈ। ਕਈ ਬੱਲ ਦੇ ਤਾਂ ਲੱਗੀ ਆ ਟਿਕਾਣੇ, ਜਿਹਦੇ ਟਿਕਾਣੇ ਲੱਗੀ ਆ ਉਹਦੀ ਤਾਂ ਸੁਰਤ ਹਲਾਤੀ।
ਹੂੰ ਉਹ ਸੁਰਤ ਹਾਲਾਤ ਹੀ ਆ ਦੇਖ ਜੀ, ਕਣਾ ਟਿਕਾਣੇ ਹੀ ਲੱਗੀ ਵੀ ਬਾਈ, ਕਿਉਂਕਿ ਇੱਕ ਵਾਰ ਵੱਜ ਕੇ ਥੱਲੇ ਗਈ ਹੈ,
ਹਾਂ ਆ ਲੈ ਇੱਥੇ ਤਾਂ ਉੱਪਰੇ ਪਈ ਆ, ਲੈ ਤੂੜਾਂ 'ਚ ਪਈ ਆ ਲੈ।
ਤੂੜਾਂ 'ਚ ਫਸੀ ਪਈ ਆ ਬਾਈ ਉਰੇ ਦਾ ਦੇਖ ਲਓ।
ਹਾਂ ਕਿਆ ਕਰੂਗੀ ਲੈ, ਦੇਖ ਲੈ ਲੈ
ਖੱਬਲਾਂ ਪਰ ਤੇ ਪਿਘਲੀ ਨਹੀਂ ਹੈਗੀ। ਮੈਂ ਖੱਬਲਾਂ ਪਰ ਤਾਂ ਪਿਘਲੀ ਨਹੀਂ।
ਕੱਪੜਾ ਪਰ ਫਿਰ ਨਵੀਂ ਹੈ ਨਾ ਹਲੇ।
ਹਾਂ, ਉੱਕਣੀ ਪਈ ਆ,
ਬਾਈ।
ਪਿਘਲੇ ਨਹੀਂ ਰਹੀ ਕੋਈ ਵਾਰ।
ਸਾਰੇ ਪਾਸੇ ਹੀ ਔਖਾ ਹੋਇਆ ਪਿਆ। ਜੀਤ, ਬਰਸੀਨਾ ਬਰਸੂਨਾ ਵੀ ਭਾਂਤੀ ਹੋਣੀ ਰੱਖ ਕੇ
ਮੈਂ ਫਿਰ ਮਸ਼ੀਨ ਬਰਸੀਨਾ ਦਾ ਵੀ ਤੋੜਦੀਆਂ ਹੋਊਗੀਆਂ
ਹਾਂ ਮਸ਼ੀਨ ਆ ਦੇ।
ਹਨਾ, ਜਾਂ ਕਣਕ ਕਣਕ ਪਏ ਇੰਨਾ ਸਰ।
ਬਰਸੀਨਾ। ਹਾਂ, ਕਣਕ ਨਰਮ ਬਹੁਤ ਹੁੰਦੀ ਹੈ, ਕਣਕ ਨੂੰ ਕਰਤਾ ਇਹਨੇ ਫਰਕ ਪਾਤਾ।
ਇਹਦਾ ਖੱਬੜਾ ਵੀ ਆਪਣੇ ਪਾਈ
ਉਹ ਸਾਹਿਬ ਜੀ ਨੇ ਵੀ ਦੇਖੀ ਬਾਈ ਲਾਈਵ, ਫਰਕ ਤਾਂ ਪਿਆ।
ਹੂੰ
ਚੱਲ ਇਧਰ ਨੂੰ ਵੀ ਦੇਖੀਏ।
ਖੱਬੜਾ ਵੀ ਪਾਈ ਆ ਤੇਰਾ ਭਲਾ।
ਦੇਖ ਲਓ ਦੇਖ ਲਓ ਯਾਰ, ਆ ਲੈ
ਉਹ ਵਿੱਚ ਵਿੱਚ ਤਾਂ ਜੀ ਤਾਂ ਕੱਦੀ ਪਈ ਆ, ਆਪਾਂ ਨੂੰ ਵੀਹ ਮਿੰਟ ਹੋ ਗਏ
ਆ ਦੇ
ਹੋਰ ਕਿਆ
ਪਿਘਲੇ ਨਹੀਂ ਰਹੇ ਬਾਈ।
ਆ ਦੇ ਮਿਟੂ ਜੀ
ਲੈ, ਕਿਆ ਕਰੂਗਾ ਬੰਦਾ। ਲੈ ਲੈ ਇੱਕੋ ਜਗ੍ਹਾ ਤਿੰਨ ਦਾਣੇ ਪਏ ਆ ਲੈ।
ਆ ਦੇ ਪਈ ਆ ਬਾਈ।
ਬਾਈ। ਉਦਾਂ ਚੱਲ ਜਾਂਦਾ ਜਿਹਦੀ ਮਾੜੀ ਮੋਟੀ ਆਪਣੀ ਜ਼ਮੀਨ ਹੋਵੇ। ਜੇ ਕਿਸੇ ਨੇ ਦਸ ਕਿੱਲੇ ਠੇਕੇ ਭਲੇ ਹੋਵੇ, ਠੇਕੇ ਵਾਲੇ ਦਾ ਕੰਮ ਹੋ ਜਾਵੇ ਬਾ ਖਤਮ ਆ, ਬੰਦਾ ਮੁੜ ਕੇ ਲੋਟ ਨਹੀਂ ਆਉਂਦਾ ਹੈਗਾ। ਕਿੰਨੇ ਸਿਰਫ ਵੀਹ ਦਿਨ ਦੀ ਗੇਮ ਤੀ ਹੋਰ,
ਸਾਰੇ ਕਿਵੇਂ ਪਈ ਦੇ ਨਾ ਸਾਰੇ
ਵੀਹ ਦਿਨ ਬਾਅਦ
ਵੀਹ ਦਿਨ ਦੀ ਬਾਈ ਹੋਰ ਕਿਰਪਾ ਦੀ ਬਾਬਾ, ਜੇ ਵੀਹ ਦਿਨ ਦਾ ਇੰਨੇ ਚ ਕੰਮ ਹੋ ਜਾਣਾ ਤਾਂ ਸਾਵੇਂ ਸਾਵੇਂ
ਹੋ ਜਾਣਾ, ਚਲੋ ਹੋ ਜਾਣਾ, ਹੋ ਜਾਣਾ, ਕੋਈ ਚੱਕਰ ਨਹੀਂ ਹੈਗਾ।
ਮੋਟਰਾਂ ਕੋ ਪਹੁੰਚੇ ਬਾਈ। ਉਹ ਕਣਕਾਂ ਵੀ ਗੇਰਤੀਆਂ ਲੈ, ਇਹ ਇਹ ਮੀਂਹ ਨੇ ਗੇਰੀਆਂ। ਮੈਂ ਕਹਿੰਦਾ ਬਾਈ ਆ ਦੇਖ ਲਓ,
ਬਰਸੀਨਾ ਤੋੜਤੀਆਂ,
ਆ ਤੋੜਤੀਆਂ ਬਰਸੀਨਾ ਵੀ ਜੀਤ।
ਮੇਰੀ ਵੀ ਇਹੀ ਹਾਲ ਹੋ ਗਿਆ।
ਆਹ ਸਾਈਡ ਨੂੰ ਦੇਖ ਲਓ ਤੁਸੀਂ ਕਣਕਾਂ ਬਾਈ ਲੈ, ਇਹ ਤਾਂ ਐਂ ਪਾਤੀਆਂ ਜਿੱਕਣਾ ਕਾਥਲਾਂ ਦੇਤੀਆਂ ਹੁੰਦੀਆਂ ਲੈ। ਵਾਹ ਭਾਈ, ਜਿੱਕਣਾ ਆਹ ਕਣਕ ਆ ਨਾ, ਸਿਰਫ ਇਹ ਪੰਦਰਾਂ ਦਸ ਦਿਨ ਦੀ ਉਹ ਗੇਮ ਤੀ। ਦੇਖੋ ਰੰਗ ਇਹਦਾ ਕਿਹੜਾ ਤਾਂ ਕਿਹੜੇ ਹਿਸਾਬ ਨਾਲ ਬਦਲਿਆ ਪਤਾ।
ਇੱਧਰ ਦੇਖ ਲੈ, ਆਪਾਂ ਜੀ ਸਵੇਰੇ ਆਏ ਸੂਏ ਪਾਰ ਤੇ, ਕਹਿੰਦਾ ਜੀਤਰਾ ਨੇ ਮੈਨੂੰ ਲੱਗਦਾ ਕਣਕ ਭਰਤੀ।
ਹੂੰ ਹੂੰ
ਮੈਂ ਕਿਹਾ ਤੈਨੂੰ ਭੁਲੇਖਾ, ਇਹ ਕਹਿੰਦਾ ਕੱਲ ਸਾਰੀ ਉਹ ਕਰਤਾ ਲੋਟ।
ਪਾਣੀ ਇਹ ਕਿ
ਕੱਲੇ ਕੱਲੇ ਤਿੰਨ ਚਾਰ ਦਿਨ ਦੇ ਲੱਗੇ ਪਏ ਆ।
ਕਿਉਂਕਿ ਬਾਈ ਪੰਦਰਾਂ ਦਿਨ ਹੋ ਗਏ ਸਾਰੇ ਹੀ ਦੇਖਦੇ ਤੇ ਵੀ ਆਉਣਾ ਨਹੀਂ ਆਉਣਾ, ਇੱਕ ਮਜਬੂਰੀ ਨੂੰ ਭਰਤੀ
ਭਰਤੀ ਆ, ਸਭ ਨੇ ਹੀ ਲੱਗਦਾ ਵੀ ਪਾਣੀ ਬਹੁਤ ਆ ਬਈ
ਇੱਕ ਲਾਈਟ ਬਹੁਤ ਤੀ
ਗਿਰ ਗਈ
ਮੋਟਰਾਂ ਦਾ। ਹਾਂ, ਗਿਰ ਗਈ ਹੋਣੀ ਬਾਈ।
ਆ। ਮੀਂਹ ਦਾ ਤਾਂ ਪਤਾ ਉਹ ਆ, ਮੈਂ ਹੈਰਾਨ ਆ ਯਾਰ, ਬੱਦਲ ਆਇਆ ਨਾ ਅੱਗੋਂ ਆਇਆ।
ਆਇਆ ਨਾ ਕੋਈ ਆ
ਬਾਈ।
ਪਤਾ ਨਹੀਂ ਲੱਗਿਆ
ਪਾਣੀ ਜਿੰਨਾ ਮਰਜੀ ਆ ਜਾਵੇ, ਪਾਣੀ ਦੀ ਮਾਰ ਤੇ ਨਹੀਂ ਮਾਰਦੇ, ਐਹਣ ਤੇ ਡਰ ਲੱਗਦਾ ਕਿ ਨਹੀਂ।
ਦੱਸਿਆ ਵੀ ਪੰਜਾਹ ਕੁ ਪਰਸੈਂਟ ਤਾਂ ਡਰ ਲੱਗਦਾ ਬਾਈ, ਉਹੀ ਕੰਮ ਹੋ।
ਜਿਹੜੀ ਬੱਲ ਦਾ ਦਾਣਾ ਟੁੱਟ ਕੇ ਗਿਰ ਗਿਆ ਉਹ ਖਤਮ ਹੈ।
ਆ ਤਾਂ
ਜੇ ਮੰਨ ਕੇ ਚੱਲ ਤੀਹ ਪਰਸੈਂਟ ਵੀ ਨੁਕਸਾਨ ਹੋ ਗਿਆ, ਆਸ ਹੀ ਟੁੱਟ ਜਾਂਦੀ ਵੀ ਜਿੰਨਾ ਝਾੜ ਚਾਹੀਦਾ ਤਾਂ ਉਹਨਾਂ ਰਿਹਾ ਨਹੀਂ ਕਿ ਨਹੀਂ।
ਹੂੰ, ਸਹੀ ਗੱਲ ਆ। ਹੂੰ,
ਹੁਣ ਆਪਾਂ ਕਿੰਨਾ ਆਸ ਲਾਉਂਦੇ, ਕਿੰਨੀ ਸੇਵਾ ਕਰੀ, ਮਿਹਨਤ ਕਰੀ ਹੈ
ਅਗਲਾ ਇੱਕ ਦੋ ਮਿੰਟ ਮੈਂ ਕਿੰਨਾ ਉਹ ਕਰਤਾ।
ਬਾਈ। ਅਸੀਂ ਘਰੇ ਖੜੇ ਤੇ ਦੇਖ ਲਓ, ਸਾਡੇ ਹੁੰਦੇ ਹੁੰਦੇ ਹੀ ਦੇਖਦੀ ਦੇਖਦੀ ਵਿਹੜਾ ਚਿੱਟਾ ਹੋ ਗਿਆ।
ਪਤਾ ਨਹੀਂ ਲੱਗਿਆ ਕਿੱਧਰ ਤੇ ਆ। ਹਾਂ, ਪਤਾ ਨਹੀਂ ਲੱਗਿਆ।
ਲੈ ਆ ਤੇ ਮੇਰੇ ਕੋਲ ਪਈ ਆ ਵੀਡੀਓ
ਵੀਡੀਓ ਬਣਾਈ ਤੀ ਬਾਈ ਅਸੀਂ ਘਰ, ਦੇਖਦੀ ਦੇਖਦੀ ਕੁਛ ਨਹੀਂ ਸੁੱਝਿਆ ਬਾਈ ਵੀ ਵਿਹੜਾ ਚਿੱਟਾ ਕਰਤਾ ਤਾ।
ਬਣਾਈ ਹੋਣੀ ਆ। ਕਿਆ ਕਰੂਗਾ ਲੈ ਬੰਦਾ,
ਦੇਖਦੀ ਦੇਖਦੀ ਬਾਈ ਆਹ ਹਿਸਾਬ ਨਾਲ ਗਿਰੀ ਨਾ, ਪਤਾ ਨਹੀਂ ਲੱਗਿਆ। ਦੇਖ ਲਓ, ਹੈਰਾਨਗੀ ਦੀ ਗੱਲ ਹੈ।
ਸਹੀ ਗੱਲ ਆ।
ਆਹਣੇ ਚੱਲ ਵੀ ਦੀ ਮੀਂਹ ਤਾਂ ਬੰਦੇ ਹੋ ਗਿਆ ਤਾ,
ਮੀਂਹ ਬੰਦ ਹੋ ਗਿਆ ਤਾਂ ਐਹਣ
ਮੀਂਹ ਬੰਦ ਹੋ ਗਿਆ ਐਣੇ
ਮੀਂਹ ਬੰਦ ਹੋ ਗਿਆ ਤਾ
ਤੀ।
ਸੁੱਕੀ ਆ ਹੁਣ।
ਕੀ ਹਣ ਚੱਲ ਗਈ।
ਹੂੰ
ਚੱਲ ਹੁਣ ਜਿਹੜਾ ਬਾਈ ਮਹਾਰਾਜ ਨੇ ਕਰਨਾ ਕਰ ਗਿਆ। ਹੁਣ ਠੇਕੇ ਵਾਲੇ ਨੂੰ ਔਖਾ ਹੋ ਜਾਂਦਾ ਬਾਈ ਜੀ, ਤੇ ਇਹੀ ਗੱਲ ਪਹਿਲਾਂ ਕਹੀ ਆ, ਜਿਹੜਾ ਕਿਸੇ ਨੇ ਦਸ ਕਿੱਲੇ ਲਏ ਪਏ ਆ, ਇੱਕ ਵਾਰ ਫਸਲ ਮਰ ਗਈ ਵਾ ਕੰਮ ਡਾਊਨ ਆ, ਮੁੜ ਕੇ ਲੈ ਨਹੀਂ ਹੋਣੀ ਹੈਗੀ।
ਜੇ ਜਿਹਨੇ ਪਾਣੀ ਨਹੀਂ ਲਾਇਆ ਉਹ ਉਹ ਬਚ ਗਿਆ।
ਆ ਹੈਂਡ ਤੇ ਥੋੜੋ ਬੱਚੇ।
ਐਨ ਨੇ ਤਾਂ ਜਾਨੀ ਛੱਲ ਤੇ
ਐਨ ਤਾਂ ਭਲਾ ਸਾਰੇ ਖਤਰੇ ਹੋਏ
ਇਹ ਆਪਣੇ ਏਰੀਆ ਸਾਰੇ 'ਚ ਪਈ ਹੋਣੀ, ਆਏ ਨਹੀਂ ਵੀ ਕਿਤੇ ਕਿਤੇ ਪਈ ਐ।
ਨਹੀਂ ਨਹੀਂ ਸਭ ਪਾਸੇ ਹੀ।
ਸਭ ਪਾਸੇ ਹੀ। ਸਵੇਰੇ ਉਧਰ ਹੰਸਾਲੀ ਸਾਹਿਬ ਤੇਰਾ ਫਤਿਹਗੜ੍ਹ ਸਾਹਿਬ ਏਰੀਏ 'ਚ ਰਾਤ ਪੈ ਲਈ,
ਹੂੰ
ਰਜਿੰਦਰਗੜ੍ਹ ਏਰੀਆ ਉਧਰ ਸਾਰਾ ਹੀ, ਕਿਉਂਕਿ ਹੁਣ ਸੋਸ਼ਲ ਮੀਡੀਆ ਤੇ ਜਿਹੜੇ ਸਾਰਾ ਕੁਝ ਪਤਾ ਲੱਗੀ ਜਾਂਦਾ।
ਨਾ ਠੀਕ ਹੈ।
ਹਾਂ,
ਲਓ ਜੀ, ਜੀਤ ਫੇਰ ਲਿਆ ਇੱਧਰ ਤੇ। ਹਾਂ
ਪਤਾ ਨਹੀਂ ਕਹੇ ਜੇ ਗੋਲੇ ਬਾਈ ਪਿਘਲੇ ਨਹੀਂ ਰਹੇ, ਉੱਕਣੇ ਹੀ ਪਏ ਲੈ।
ਲੈ ਇਹ ਤਾਂ ਇੱਕ ਵਾਰ ਬੜੇ ਖੇਤ ਕਨੀ ਗੇੜਾ ਮਾਰ ਕੇ ਆਉਂਦੇ ਆ,
ਇੱਧਰ ਨੂੰ ਆ ਜਾ, ਇੱਧਰ ਇੱਧਰ ਦੇਖ ਜਾਂਦੇ
ਉੱਧਰ ਦੇਖ ਕੇ ਆਉਂਦੇ ਬਾਈ।
ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖ ਲਓ ਪਾਣੀ,
ਅਰੇ ਜਿੱਥੇ ਨਮੀ ਆ ਲੈ, ਜਿੱਥੇ ਇਕੱਠੀ ਹੋਈ ਆ ਕੇ ਲੈ ਸੁੱਕਣਾ।
ਹਾਂ ਇਕੱਠੀ ਹੋਈ ਵੀ ਆ ਹਾਂ, ਕਿਉਂਕਿ ਬਾਈ ਇੱਕ ਵਾਰ ਦੇਖਣਾ ਸਾਰੇ ਪਾਸੇ ਬਣਦਾ ਏ। ਕਰਤੇ ਰੱਬ ਨੇ ਢਿੱਲੇ ਜੇ।
ਮੇਰੀ ਤਾਂ ਗੱਲ ਕੋਈ ਨਹੀਂ।
ਗੱਲ ਬਾਈ ਹਲੇ ਵੀ ਪੰਦਰਾਂ ਦਿਨ ਦੀ ਪਈ ਆ, ਚਲੋ ਇੰਨੀ ਕ ਬੰਦਾ ਜਰ ਲੂੰਗਾ। ਹੁਣ ਜਿਹੜੀ ਪਹਿਲੀ ਆਹ ਤਾਂ ਰੰਗੇ ਦੇਖ ਲੈ, ਰੋਟੀ ਪੀਲੀ ਹੋ ਗਈ ਤੀ
ਆਹ ਕਣਕ ਬੋਲਣ ਲੱਗ ਗਈ ਸੀ ਹੁਣ ਦਿਨ ਚ। ਹੂੰ
ਬਾ, ਇੰਨੀ ਕੁ ਹੈਣ ਤਾਂ ਬੰਦਾ ਜਰ ਲੂਗਾ ਬਾ, ਹੁਣ ਨਾ ਪਵੇ ਬਾਈ, ਜਿਹੜਾ ਕੋ ਹੋਣਾ ਤਾਂ ਹੋ ਲਿਆ। ਬਾਕੀ ਇਹ ਬਾਈ ਜਸਵੀਰ ਬਾਈ ਵਾਲੀ ਆ, ਇਹਦੇ ਮਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹਦੇ ਮਾਂ ਦਾ ਗੁੱਲੀ ਡੰਡਾ ਜ਼ਿਆਦਾ ਕੋਈ ਦਿਖਣਾ ਨਹੀਂ, ਗਾਹਾਂ ਚੱਲਦੇ ਆ, ਗੁੱਲੀ ਡੰਡਾ ਜ਼ਿਆਦਾ ਇਹ ਚ।
ਹਾਂ, ਗੁੱਲੀ ਡੰਡੇ ਨਾਲ ਭਰੀ ਪਈ ਆ।
ਫਸਲ ਦੋ ਲੈਂਦੇ ਆ।
ਹਾਂ, ਦੋ ਫਸਲਾਂ
ਹਰੇ ਉਹ ਇੱਕਣੀ ਪਈਆਂ ਜੀ, ਲੈ ਹਲੇ ਵੀ ਪਿਘਲੀ ਨਹੀਂ ਹੈਗੀ, ਦੇਖ ਲੈ। ਧੁੱਪਾਂ ਨੇ ਥੋੜੋ ਕਰਨਾ ਹੁਣ ਤਾਂ ਜਿਹੜਾ ਕੋ ਹੋਣਾ ਦਾ।
ਬੱਲ ਭੰਨ ਤੀ ਹੈ ਨਾ ਜੀ।
ਜਿਹਦੇ ਗਾਟੇ 'ਚ ਪਈ ਆ ਉਹਦਾ ਹਾਲਾਤ ਸੀ। ਲੈ
ਹਾਂ
ਹਾਂ ਬਾਈ ਦੇਖ ਲੈ, ਦੋ ਮਿੰਟ ਪਹਿਲਾਂ ਉਹ ਪਈ ਐ, ਧੁੱਪ ਦੇਖ ਲਓ ਕਿਹੋ ਜਿਹੀ ਕੜਾਕੇਦਾਰ ਆਈ ਆ।
ਧੁੱਪ ਵੀ ਆ ਗਈ, ਦੇਖ ਲਓ।
ਜੀਤ ਜਿਹਦੇ ਬਾਈ ਵੱਜੀ ਸਿਰ 'ਚ ਉਹਨੂੰ ਪਤਾ ਬੱਲ ਨੂੰ, ਉਹ ਹਿਲਾ ਕੇ ਸਿਰ ਤੇ ਪਾੜਤੀ।
ਫਿਰ ਯਾਰ ਆਹ ਜਿਹੜਾ ਪਾੜਤੀ ਯਾਰ, ਆ ਪਾੜਤੀ।
ਹਾਂ ਆਹ ਦੇਖ ਲਓ ਜਿਹਦੇ ਆਹ ਬਾਈ ਅੱਜ ਕਣਾ ਟੁੱਟ ਗਏ ਜਿਹੜੇ ਆ, ਖਤਮ ਹੈ। ਅਗੇਤੀ ਬੀਜ ਲਓ, ਪਛੇਤੀ ਬੀਜ ਲਓ ਬਾਈ, ਮਾਰ ਤਾਂ ਸਾਰੀਆਂ ਭਰੇ ਆ। ਬਰਸੀਨ ਦੇਖ ਲਓ, ਇਹ ਵੀ ਲੰਬੇ ਪਾਤੇ ਬਾਈ। ਆਪਾਂ ਅੰਤੀਆਂ ਕੱਟੀਆਂ ਇਹ ਵੀ ਮਚੋਤ ਤੇ ਰੱਖ ਕੇ ਬਾਈ।
ਸਾਡੀ ਕਣਕ ਨੇ ਰੰਗ ਜ਼ਿਆਦਾ ਬਦਲ ਲਿਆ ਤਾਂ ਜੀ ਤਾਂ ਭੱਜੀ ਆਉਂਦੀ ਹੈ ਤਾਂ ਦਿਨ ਪਰ ਦਿਨ ਘੰਟਿਆਂ 'ਚ ਫਰਕ ਪਿਆ।
ਉਰੇ ਆਪਣੀ ਕਣਕ
ਪਤਾ ਆ ਵੀ ਸਕਦਾ ਬਾਈ, ਬੱਦਲ ਹੋ ਵੀ ਜਾਂਦਾ, ਹੋਦੇ ਲਾ ਕਦੇ ਹੋ ਜਾਂਦਾ ਕਦੇ।
ਨਹੀਂ, ਉਹੀ ਤਾਂ ਚੱਕਰ ਆ।
ਆ ਯਾਰ, ਇਹਨੂੰ ਦਿਖਾ ਜਾ, ਦਿਖਾ ਆ ਐਹਣ ਦਾ ਅਸਰ।
ਹੈਂ
ਆ ਦੇ, ਆ ਦਾਣੇ,
ਆਹ ਦੇਖ ਲਓ ਬਾਈ, ਆਹ ਚੀਜ਼ ਆ ਬੜੇ ਖੇਤ ਚ ਆਏ ਆ ਹੈਣ ਦਾ ਸਰ।
ਆ ਦਾਣੇ,
ਆਰੇ ਭੰਨ ਹੋਏ ਵੀ ਜਿਹੜੀ ਚੀਜ਼ ਦਿਖਦੀ ਆ।
ਆ ਦਾਣੇ ਹੀ ਪਏ ਆ। ਦੇਖਾ ਸਾਰੇ ਚੱਕ ਕੇ ਲੈ, ਇਹ ਲੈ।
ਆ ਵਿੱਚ ਵੀ ਦਿਖਦੇ ਆ, ਦੇਖ ਵਿੱਚ ਤਾਂ ਦਾਣੇ ਐਨ ਗਿਰੇ ਵੀ ਦਿਖਦੇ ਜੀ, ਤੇ ਦੇਖ ਆ ਸਰ
ਹਾਂ, ਆ ਲੈ ਦੇਖ ਦਾਣੇ
ਪਰਲੇ ਖੇਤ ਮਾ ਘੱਟ ਤੇ ਉਰੇ ਜ਼ਿਆਦਾ ਏ। ਆ ਦੇਖੋ ਰੋਟੀ, ਆ ਦੇਖੋ ਇੱਧਰ ਪੱਕੀ ਕਣਕ ਕਰਕੇ ਦੇਖ।
ਤੇ ਕਣਕ ਪੱਕੀ ਦੇਖ ਦਾਣੇ।
ਕਰੋ ਚੈੱਕ ਬਾਈ ਆ।
ਬੱਲਬ ਵੱਜਦੀ, ਸਾਰੇ ਬੱਲ ਖਿੜ ਗਏ।
ਹਾਂ, ਜਿਹੜੇ ਜ਼ਿਆਦਾ ਪੱਕਦੀ ਨੇ, ਜਿੱਦਾਂ ਦਿਖਾਏ ਦਿਖਦੀਆਂ।
ਇਹਦੇ ਸਿਰ ਪਰ ਵੱਜ ਗਈ।
ਹਾਲੇ ਉਰੇ ਜਿੱਥੇ ਤੂੰ ਖੜਾ ਕੱਚੀ ਢਲੀ ਆ।
ਪੱਕੀ ਤਲੀ ਮੈਂ ਦਿਖਾਉਂਦੇ ਹੁਣ ਤੁਹਾਨੂੰ ਬਾਈ, ਪੱਕੀ ਤਲੀ ਦਾ ਵੀ।
ਇੱਧਰ ਨੂੰ ਆ। ਠੀਕ ਹੈ, ਆ ਬਾਹਰ ਉਰੇ ਨੂੰ ਆ ਜਾ, ਇੱਥੇ ਨੂੰ ਆ ਜਾ।
ਉਹ ਸਾਰੇ ਚ ਦਿਖਦੀ ਆ ਹੇਠਾਂ ਦੇ ਦਾਣਾ ਹੀ ਤੇ ਦਾਣਾ ਪਿਆ ਏ ਨਾ।
ਲੈ ਫੜ, ਆ ਦੇਖ ਲੈ ਇੱਧਰ, ਦੇਖ ਲੈ ਲੈ ਸਾਡੇ ਦਾਣਾ ਵੀ ਪੱਕ ਗਿਆ ਤਨਾ। ਹੂੰ
ਸਾਡੇ ਦਸ ਤਰੀਕ ਤੱਕ ਆ ਗਈ।
ਆਪਣੀ ਤਾਂ ਕਣਕ ਜਮਾਂ ਹੀ ਪੱਕੀ ਤੀ ਯਾਰ।
ਹੂੰ
ਆਹ ਹੀ ਦੇਖ ਲੈ ਯਾਰ ਤੂੰ, ਕਿਹੜੇ ਹਿਸਾਬ ਨਾਲ ਗਿਰੇ ਪਏ ਦਾਣੇ ਹੇਠਾਂ ਲੈ।
ਹੂੰ
ਇੱਧਰ ਵੀ ਬਾਈ ਆ ਦੂਏ ਬਿੰਦਰ ਬਾਈ ਨਾਲ ਹੀ ਇਹਦੇ ਵੀ ਆਹੀ ਕੁਛ ਆ। ਚੱਲ ਜਿਹੜੇ ਮਹਾਰਾਜ ਨੇ ਦੇਣੇ ਬਾਈ ਹੁਣ ਉਹੀ ਦੇਣੇ ਆ।
ਜਹਾਂ ਦਾਣੇ
ਹੁਣ ਰੋਏ ਪਿੱਟੇ ਦਾ ਕੋਈ ਫਾਇਦਾ ਨਹੀਂ ਹੋਣਾ, ਜਿਹੜਾ
ਆ ਲੈ ਦੇਖ ਲੈ,
ਇਹ ਦਾਣੇ ਦੇਖੋ ਜੀ ਦਾਣੇ,
ਕੰਮ ਕਰਨਾ ਤਾਂ ਉਹ ਕਰ ਗਿਆ ਹੈਂ।
ਆਹ ਦੇਖ ਲੈ ਬੱਲ ਜਿਹਦੇ ਗਾਟੇ ਪਰ ਪਿਆ ਬਾਈ,
ਆਹ ਬਾਹਰ ਕੱਢ ਕੱਢ ਮਾਰੇ,
ਆਹ ਦੇਖ ਲਓ ਬਾਈ ਜਿਹਦੇ ਵੱਜੀ ਆ।
ਗਾਟੇ 'ਚ।
ਦਾਣੇ ਬਾਹਰ
ਹਲੇ
ਹਾਂ
ਕੱਢਤੇ ਯਾਰ।
ਦਾਣੇ ਤਾਂ ਕੱਢਣੇ ਹੀ ਆ ਯਾਰ
ਹੂੰ, ਦਾਣਾ ਵੀ ਪੂਰਾ ਬਣਿਆ ਬਾਈ ਤਾਂ।
ਬਾਈ। ਕਣਕ ਐਤਕੀ ਮਹਾਰਾਜ ਦੀ ਕਿਰਪਾ ਕੇ ਇੰਨੀਆਂ ਵਧੀਆ ਦੀਆਂ ਵੀ ਪੁੱਛੋ ਨਾ। ਪੰਜ ਸੱਤ ਪਰਸੈਂਟ ਮਤਲਬ ਕੰਮ ਕਰ ਗਈ। ਹਾਂ, ਪੰਜ ਸੱਤ ਪਰਸੈਂਟ ਕੰਮ ਜਾਂ ਹੋ ਲਿਆ, ਕਿਉਂਕਿ ਆਹ ਦੇਖ ਜੀ ਤੁਰੇ ਆ ਕੇ
ਹਾਂ, ਇੰਨਾ ਕਰ ਗਈ। ਹੂੰ
ਥੱਲੇ ਭਰ ਗਏ ਸਾਰੇ ਹੀ।
ਲੈ ਐਨ ਦਿਖਦਾ ਥੱਲੇ।
ਥੱਲੇ ਭਰ ਗਏ, ਖੇਤ ਭਰ ਗਏ ਸਾਰੇ। ਹੂੰ
ਉਰੇ ਆ ਕੇ ਦੇਖ ਜੀ ਤੇ ਕਿੰਨੀ ਆਹ ਜਗ੍ਹਾ ਕਿੱਕਣਾ ਦਾਣੇ ਪਏ ਆ।
ਦੇਖ ਲੈ, ਕਹਿੰਦੇ ਆ ਰੱਬ ਦੇ ਘਰ ਕੋਈ ਚੀਜ਼ ਦਾ ਘਾਟਾ, ਅਨਾਜ ਧਰਤੀ ਨੂੰ ਵੀ ਖਿਲਾਤਾ ਉਹਨੇ।
ਇਹੀ ਤਾਂ ਗੱਲ ਹੈ ਬਾਈ।
ਹੈਂ।
ਚਲੋ ਯਾਰ ਚੱਲੀਏ ਘਰ ਨੂੰ ਚੱਲਦੇ ਆ।